ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਨੂੰ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਹੋਵੋਗੇ। ਹਾਂਜੀ, ਆਪਾਂ ਜਿਹੜਾ ਹੁਣ ਪੰਜਾਬ 'ਚ ਪਾਣੀ ਆਇਆ, ਹੜ੍ਹ ਪੀੜਤਾਂ ਲਈ ਸੇਵਾ ਲੈ ਕੇ ਚੱਲੇ ਹਾਂ ਸੁੱਕੇ ਰਾਸ਼ਨ ਦੀ। ਤੇ ਆਪਾਂ ਆਪਣੇ ਗੁਰਦੁਆਰਾ ਸਾਹਿਬ 'ਚ ਅਨਾਊਂਸਮੈਂਟ ਕਰਾਈ ਸੀ ਤੇ ਬਾਕੀ ਅਗਾਂਹ ਤੁਹਾਨੂੰ ਵਿਖਾਉਂਦੇ ਹਾਂ, ਨਾਲ ਦੀ ਨਾਲ ਦੱਸਦੇ ਹਾਂ। ਤੇ ਆਪਾਂ
ਪੰਜਾਬ ਦੇ ਵਿੱਚ ਪਹੁੰਚਾਇਆ ਜਾਣਾ ਹੈ। ਸੋ ਆਪਣੀਆਂ ਸੰਗਤਾਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ
ਆਹ ਆਪਣੇ ਨਾਲ ਦੇ ਪਿੰਡ ਤੋਂ ਆਏ ਸਨ ਅੰਕਲ ਹੋਰੀਂ ਸੇਵਾ ਦੇਣ।
ਉਹ ਵੀ ਉੱਥੇ ਹੀ ਜਾਵਣ, ਉਹ ਵੀ।
ਹਾਂਜੀ, ਹੁਣ ਆਪਾਂ ਚੱਲੇ ਸਾਂ ਨਾਲ ਦੇ ਪਿੰਡ ਮੇਸੀ, ਤੇ ਉੱਥੇ ਵੀਰਾਂ ਨੇ ਫੋਨ ਕੀਤਾ ਸੀ ਵੀ ਸਾਡੇ ਇੱਥੇ ਵੀ ਉਗਰਾਹੀ ਇਕੱਠੀ ਹੋਈ ਹੈ ਤੇ ਲੈ ਜਾਓ ਆਣ ਕੇ। ਫਿਰ ਪਹਿਲਾਂ ਆਪਾਂ ਇੱਥੇ ਆਪਣੇ ਡੇਰਿਆਂ ਤੇ ਕੀਤੀ ਉਗਰਾਹੀ ਇਕੱਠੀ, ਫਿਰ ਉਸ ਤੋਂ ਬਾਅਦ ਆਪਾਂ ਨਾਲ ਦੇ ਪਿੰਡ ਮੇਸੀ ਗਏ ਹਾਂ।
ਆਪਾਂ ਕੀ ਵਾਲਿਆ।
ਹਾਂਜੀ, ਹੁਣ ਆਪਾਂ ਨਾ ਪਹੁੰਚ ਗਏ ਸੀ ਇੱਥੇ ਗੁਰਦੁਆਰਾ ਸਾਹਿਬ, ਰਾਸ਼ਨ ਲੈ ਕੇ ਨਾਲ ਦੇ ਪਿੰਡ ਤੋਂ। ਤੇ ਹੁਣ ਇੱਥੇ ਆਪਣਾ ਅੰਦਰ ਇੱਥੇ ਇਕੱਠਾ ਕਰਾਂਗੇ ਸਾਰਾ। ਤੇ ਮੇਰੇ ਨਾਲ ਮੇਰੇ ਸਾਰੇ ਵੀਰ ਭਰਾ ਲੱਗੇ ਨੇ। ਬਾਕੀ ਕੱਲ੍ਹ ਨੂੰ ਇਕੱਠੇ ਕਰਾਂਗੇ। ਬਾਕੀ ਕੱਲ੍ਹ ਨੂੰ ਕਰਕੇ ਸਾਰਾ ਇਕੱਠਾ ਤੇ ਫਿਰ ਉਸ ਤੋਂ ਬਾਅਦ ਆਪਣਾ ਰਾਤ ਨੂੰ ਪੈਕਿੰਗ ਬਣਾਵਾਂਗੇ ਇਹਨਾਂ ਦੀ ਸਾਰਿਆਂ ਦੀ, ਵੀ ਜਿਵੇਂ ਇੱਕ ਇੱਕ ਪੈਕਟ ਜਿਹਾ ਬਣਾ ਦਾਂਗੇ ਸਾਰਿਆਂ ਨੂੰ ਲਿਫਾਫੇ 'ਚ ਪਾ ਕੇ, ਤੇ ਉਸ ਹਿਸਾਬ ਨਾਲ ਫਿਰ ਉੱਥੇ ਆਪਣਾ ਦੇਈ ਜਾਵਾਂਗੇ। ਵੀ ਜਿਵੇਂ ਜਿਵੇਂ ਕਿਸ ਚੀਜ਼ ਦੀ ਜਿਹਨੂੰ ਲੋੜ ਹੋਏਗੀ, ਉਸ ਹਿਸਾਬ ਨਾਲ ਸਾਰੀ ਚੀਜ਼ ਦੀ ਪੈਕਿੰਗ ਕਰਾਂਗੇ। ਉਦੋਂ 2019 ਚ ਵੀ ਜਦੋਂ ਆਪਾਂ ਗਏ ਸੀ ਨਾ, ਤੇ ਉਦੋਂ ਵੀ ਆਪਾਂ ਪੈਕਿੰਗ ਕਰਕੇ ਖੜਿਆ ਸੀ ਐਵੇਂ। ਤੇ ਉਦੋਂ ਫਿਰ ਥੋੜ੍ਹਾ ਸਹੀ ਰਿਹਾ ਸੀ, ਜਦੋਂ ਜਿਹੜਾ ਕੋਈ ਵੀਰ ਚੀਜ਼ ਮੰਗਦਾ ਸੀ, ਆਪਾਂ ਉਹਨੂੰ ਉਹ ਚੀਜ਼ ਦੇ ਛੱਡਦੇ ਹੁੰਦੇ ਹਾਂ, ਕਿਸੇ ਚੀਜ਼ ਦੀ ਲੋੜ ਹੁੰਦੀ ਸੀ। ਤੇ ਖੜਾਂਗੇ ਆਪਾਂ ਸਾਰੀਆਂ ਜੀ, ਹਰੇਕ ਚੀਜ਼ ਖੜਾਂਗੇ ਜੋ ਹਰੇਕ ਚੀਜ਼ ਵਰਤਣ ਵਾਸਤੇ ਲੋੜ ਹੁੰਦੀ ਹੈ, ਤੇ ਉਹ ਸਾਰੀਆਂ ਚੀਜ਼ਾਂ ਆਪਾਂ ਖੜਾਂਗੇ ਉੱਥੇ। ਬਾਕੀ ਜ਼ਿਆਦਾ ਤਾਂ ਉੱਥੇ ਪਾਣੀ ਦੀ ਲੋੜ ਹੈ। ਕੁਛ ਆਪਣੇ ਵੀਰ ਸੇਵਾ ਕਰਕੇ ਗਏ ਨੇ, ਬਾਕੀ ਆਪਾਂ ਹੋਰ ਜ਼ਿਆਦਾ ਪੇਟੀਆਂ ਪਾਣੀ ਦੀ ਲਵਾਂਗੇ ਨਾਲ। ਬਾਕੀ ਮੇਰਾ ਵੀਰ ਜਿਹੜਾ ਵੀਡੀਓ ਵੇਂਹਦਾ, ਵੱਧ ਤੋਂ ਵੱਧ ਕਰੋ ਸੇਵਾ, ਪਹੁੰਚੋ ਉੱਧਰ ਨੂੰ, ਪੰਜਾਬ ਵੱਲ ਨੂੰ। ਬਾਕੀ ਜਾ ਕੇ ਉੱਥੇ ਵੇਖਨੇ ਆਪਾਂ ਵੀ ਕਿਵੇਂ ਦਾ ਕੀ ਮਾਹੌਲ ਹੈ, ਜਾ ਕੇ ਪਤਾ ਲੱਗੇ। ਹਾਂਜੀ, ਕਰਤੀ ਆਪਾਂ ਟਰੈਕਟਰ ਦੀ ਆਪਣੀ ਸ਼ੋਅ ਫਿੱਟ ਤੇ ਹੁਣ ਇਹਨੂੰ ਮਾੜਾ ਜਿਹਾ ਪਾਣੀ ਮਾਰ ਦਿੰਨੇ ਆਂ।
ਰਾਤੀ ਕਿੱਥੇ ਗਏ ਹੋ?
ਉਹ ਰਾਤੀ ਉਹ ਲੈਣਾ ਨਹੀਂ ਸੀ
ਸਮਾਨ ਲਿਆ
ਨਾ ਪਾਣੀ ਤੋਂ।
ਜ਼ਿਆਦਾ ਆਉਂਦੇ ਨੇ ਪੰਜਾਬ 'ਚ, ਹਰਿਆਣੇ ਵੀ ਆਉਂਦੇ ਨੇ।
ਜੈ ਬਾਬਾ ਮਾਰਕੰਡੇ ਜੀ।
ਆਇਆ ਥੱਲੇ।
ਓਏ, ਉੱਥੇ ਅੰਦਰ ਨਵਾਂ ਕੱਪੜਾ ਵੀ ਚੁੱਕ ਕੇ ਲਿਆ ਓਏ, ਸ਼ੋਅ ਤੇ ਮਾਰ ਜੀ। ਯਾਰ, ਮੀਂਹ ਕੀ ਕੰਮ ਕਰੇਗਾ ਯਾਰ?
ਨਹੀਂ, ਬਸ ਝੰਡੇ ਤੋਂ ਆਏਗਾ ਟਰੈਕਟਰ ਤੋਂ ਆਏਗਾ।
ਇੱਥੇ ਪਿਆ ਹੋਣਾ ਕੋਈ, ਲੈ ਯਾਰ।
ਬਾ ਬੜਾ ਆਹ ਤਾਂ ਲੱਦ ਗੰਦਾ ਪੱਕੇ ਨੇ।
ਚਲੋ ਕੁੱਤੇ ਨੇ ਅੰਦਰ ਪਾਇਆ, ਉੱਥੇ ਫਰਾਟਾ ਚਲਾਇਆ, ਮੰਜੀ ਤੇ ਲਾ ਕੇ ਨਾ ਫਰਾਟਾ।
ਬਸ ਕਰ, ਬੰਦ ਕਰ ਦੇ।
ਸਾਰਿਆਂ ਨੂੰ ਖਿਲਾਰ ਕੇ ਬਣਾ।
ਅਰਮਾਨ, ਚੌਲ ਪਾ।
ਤੇਰੇ ਕੋਲ ਕੀ ਹੈ?
ਕੀ? ਕੀ?
ਹਾਂਜੀ, ਫਿਰ ਸ਼ਹਿਰੋਂ ਆਪਾਂ ਲਿਆਏ ਆਟੇ ਦੀ ਥੈਲੀਆਂ। ਉੱਥੋਂ ਥੈਲੀਆਂ ਮਿਲ ਗਈਆਂ, ਪੈਕਿੰਗ ਹੋਈਆਂ 10 ਕਿਲੋ ਦੀਆਂ। ਤੇ ਕੁਛ ਆਪਾਂ ਆਪਣੀ ਕਣਕ ਦੇ ਕੇ, ਕਣਕ ਜਿਹੜੀ ਇਕੱਠੀ ਹੋਈ ਸੀ ਤੇ ਉਹਦੀਆਂ ਪੈਕਿੰਗਾਂ ਕਰਾ ਲਈਆਂ। ਹੁਣ ਆਟਾ ਪੀਹਤਾ ਸ਼ਹਿਰ ਤੇ ਆਏ ਸਾਂ ਪਹਿਲਾਂ।
ਆਲੇ ਬੁੱਢੇ ਨੂੰ ਕਰਨੇ ਕਹਿੰਦੇ ਸੇਵਾ ਲੱਗੀ ਏ।
ਮੈਨੂੰ ਤੇ ਯਾਰ ਕੰਮ ਖਾ ਗਿਆ, ਪਾਣੀ ਦਾ ਕੰਮ ਖਾ ਗਿਆ।
ਨਾ।